ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਕੇਐਮਐਮ ਨਾਲ ਜੁੜੀ ਹੋਈ ਜਥੇਬੰਦੀ ਬੀਕੇਯੂ ਆਜ਼ਾਦ ਵੱਲੋਂ ਕੱਲ ਨਾਭਾ ਦੇ ਵਿੱਚ ਇੱਕ ਵੈਲਡਿੰਗ ਵਰਕਸ਼ਾਪ ਦਾ ਘਿਰਾਓ ਕਰਕੇ ਜਿਹੜਾ ਉੱਥੋਂ ਚੋਰੀ ਹੋਇਆ ਟਰਾਲੀਆਂ ਦਾ ਸਮਾਨ ਬਰਾਮਦ ਕੀਤਾ ਗਿਆ। ਯਾਦ ਰਹੂਗਾ ਤੁਹਾਨੂੰ, ਸ਼ੰਭੂ ਤੇ ਖਨੌਰੀ ਦੇ ਵਿੱਚ ਜਿਹੜਾ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ ਕਿਸਾਨਾਂ ਦੇ ਮੋਰਚੇ ਨੂੰ ਖੰਡਾਇਆ, ਪਹਿਲੋਂ ਆਗੂਆਂ ਨੂੰ ਮੀਟਿੰਗ ਵਿੱਚ ਸੱਦਾ ਦੇ ਕੇ ਗ੍ਰਿਫਤਾਰ ਕਰਨ ਤੋਂ ਬਾਅਦ ਜਿਵੇਂ ਉੱਥੇ ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਸਮਾਨ ਦੀ ਤੋੜ-ਫੋੜ, ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ, ਆਗੂਆਂ ਤੇ ਜ਼ੁਲਮ ਕਰਕੇ ਔਰ ਪੂਰੀ ਪੁਲਿਸ ਦੀ ਘੇਰਾਬੰਦੀ ਕਰਕੇ ਜੋ ਕੁਝ ਕੀਤਾ, ਉਹ ਸਾਰੀ ਦੁਨੀਆ ਜਾਣਦੀ ਆ। ਉਸ ਵੇਲੇ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਔਰ ਉਸ ਵੇਲੇ ਦੇ ਐਸਐਸਪੀ ਨਾਨਕ ਸਿੰਘ, ਜਿਹੜੇ ਇਸ ਵੇਲੇ ਡੀਆਈਜੀ ਨੇ, ਉਹਨਾਂ ਵੱਲੋਂ ਬਿਆਨਬਾਜ਼ੀ ਸੀ ਵੀ ਅਸੀਂ ਬਿਲਕੁਲ ਇਹ ਵੀਡੀਓਗ੍ਰਾਫੀ ਹਰ ਚੀਜ਼ ਦੀ ਬਣਾਈ ਹੋਈ ਆ। ਦਾਅਵਾ ਕਰਦੇ ਸੀ ਵੀ ਸਟੋਰ, ਸਾਡੇ ਸਟੋਰ ਵਿੱਚ ਸਭ ਕੁਝ ਪਿਆ ਵਾ, ਇੰਨਾ ਚੋਰੀ ਨਹੀਂ ਹੋਇਆ ਹੈਗਾ। ਪਹਿਲੋਂ ਵੀ ਗੁਰਲਾਲ ਘਨੌਰ ਜਿਹੜੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਤੇ ਵੀ ਇਲਜ਼ਾਮ ਲੱਗੇ ਨੇ ਵੀ ਉਹਨਾਂ ਦੇ ਸਹਿਯੋਗੀਆਂ ਨੇ, ਉਹਨਾਂ ਨੇ ਰਲ ਕੇ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਚੋਰੀ ਕਰਵਾਈਆਂ, ਟਰਾਲੀਆਂ ਉਹਨਾਂ ਦੇ ਸਮਰਥਕ ਸੀਗੇ, ਬਰਾਮਦ ਵੀ ਹੋ ਗਈਆਂ। ਆਮ ਜਨਤਾ ਨੇ, ਸਥਾਨਕ ਲੋਕਾਂ ਨੇ ਬਹੁਤ ਸਾਰੀਆਂ ਟਰਾਲੀਆਂ ਸਾਨੂੰ ਲੱਭ ਕੇ ਦਿੱਤੀਆਂ। ਔਰ ਇਸੇ ਲੜੀ ਤਹਿਤ ਜਿਹੜਾ ਵਾ ਕੱਲ ਪੰਕਜ ਪੱਪੂ, ਜਿਹੜਾ ਨਾਭੇ ਦਾ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਲੀਡਰ ਆ, ਉਹਦੀ ਘਰ ਵਾਲੀ ਇਸ ਵੇਲੇ ਉਸੋਂ ਦੀ ਨਗਰ ਕੌਂਸਲ ਦੀ ਹੈੱਡ ਹੈਗੀ ਆ, ਉਹਨਾਂ ਦੀ ਵਰਕਸ਼ਾਪ ਤੋਂ ਜਿਹੜੀ ਲੌਂਗੋਵਾਲ ਪਿੰਡ ਦੀ ਟਰਾਲੀ ਆ, ਉਹਦੇ ਸਮਾਨ ਦੀ ਬਰਾਮਦਗੀ ਹੋ ਗਈ ਆ। ਪੁਲਿਸ ਦੀ ਹਾਜ਼ਰੀ ਵਿੱਚ ਉਹ ਸਮਾਨ ਬਰਾਮਦ ਕਰ ਲਿਆ ਔਰ ਉਹਨਾਂ ਕੋਲ ਲਿਖਤੀ ਲੈ ਲਿਆ ਹੈਗਾ। ਹੁਣ ਡੀਜੀਪੀ ਸਾਹਿਬ ਤੁਰੰਤ ਤੁਰੰਤ ਤੇ ਮੁੱਖ ਮੰਤਰੀ ਪੰਜਾਬ ਇਸ ਤੇ ਬਿਆਨ ਦੇਣ ਵੀ ਜਿਹੜੇ ਸਾਡੇ ਦਾਅਵੇ ਸੀ ਵੀ ਜਿਵੇਂ ਤੁਹਾਡੇ ਤੇ ਸਰਕਾਰ ਤੇ ਇਲਜ਼ਾਮ ਲੱਗਦਾ ਵੀ ਟਰਾਲੀ ਚੋਰਾਂ ਦੀ ਸਰਕਾਰ ਹੈ, ਤੁਸੀਂ ਇੱਥੇ ਕਿਵੇਂ ਬਚੋਗੇ, ਉੱਤੇ ਦੱਸੋ। ਔਰ ਇਹਦੇ ਮਸਲੇ ਦੀ ਪੂਰੀ ਨਿਰਪੱਖਤਾ ਨਾਲ ਜਾਂਚ ਹੋਵੇ ਵੀ ਹੋਰ ਕਿਹੜੇ-ਕਿਹੜੇ ਲੋਕ ਇਹਦੇ ਵਿੱਚ ਇਨਵੋਲਵਮੈਂਟ ਹੈਗੇ ਆ। ਔਰ ਨਗਰ ਕੌਂਸਲ ਦੇ ਟਰੈਕਟਰ ਵੀ ਗਏ, ਉੱਥੋਂ ਦੇ ਮੁਲਾਜ਼ਮਾਂ ਨੂੰ ਝੂਠ ਮਾਰ ਕੇ ਖੜਿਆ ਗਿਆ ਵੀ ਇੱਥੇ ਸਫਾਈ ਕਰਾਉਣੀ ਹੈਗੀ ਆ। ਔਰ ਇਹਦੇ ਨਾਲ ਦੀ ਨਾਲ ਜਿਹੜਾ ਸਾਡਾ ਹਜੇ ਕਰੋੜਾਂ ਰੁਪਈਆਂ ਦਾ ਨੁਕਸਾਨ ਕੀਤਾ, ਉਹਦੀ ਵੀ ਭਰਪਾਈ ਨਹੀਂ ਹੋਈ ਹੈਗੀ, ਉਹ ਵੀ ਭਰਪਾਈ ਹੋਣੀ ਚਾਹੀਦੀ ਆ।